ਚੀਮਾ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਪਾਓ ਜੀ। ਆਹ ਗੁਰੂ ਘਰ ਹੁਣ ਬਣਿਆ ਜੀ, ਬਹੁਤ ਵਧੀਆ ਬਣਿਆ ਹੋਇਆ ਜੀ। ਦੇਖੋ ਕਿੰਨਾ ਸੋਹਣਾ ਬਣਾਇਆ ਦਰਬਾਰ ਸਾਹਿਬ। ਵਾਹਿਗੁਰੂ ਜੀ, ਦਰਸ਼ਨ ਪਾਓ ਜੀ। ਜੀ ਗੁਰੂ ਮਹਾਰਾਜ ਦੇ ਚੀਮਾ ਸਾਹਿਬ। ਲਓ ਜੀ, ਦਰਸ਼ਨ ਪਾਓ ਚੀਮਾ ਸਾਹਿਬ ਜੋਤ ਦੇ। ਲਓ ਜੀ, ਗੁਰੂ ਘਰ ਦੇ ਦਰਸ਼ਨ ਪਾਓ ਸਾਰੇ। ਇਹ ਚੀਮਾ ਸਾਹਿਬ ਗੁਰਦੁਆਰਾ, ਜਿੱਥੇ ਬਾਬਾ ਅਤਰ ਸਿੰਘ ਜੀ ਦਾ ਜਨਮ ਸਥਾਨ ਹੈ ਜੀ। ਬਹੁਤ ਵਧੀਆ ਜੀ। ਜਦੋਂ ਵੀ ਆਪਾਂ ਅਕਾਲ ਅਕੈਡਮੀ ਚੀਮੇ 'ਚ ਆਉਂਦੇ ਹਾਂ ਤੇ ਪਰ ਉਰੋਂ ਦੀ ਲੰਘਿਆ ਨਹੀਂ ਜਾਂਦਾ ਹੈਗਾ। ਅੱਜ ਵੀ ਆਪਾਂ ਅਕਾਲ ਅਕੈਡਮੀ ਚੀਮੇ ਆਏ ਸੀ ਸਕੂਲ 'ਚ, ਤੇ ਪਰ ਲੰਘਿਆ ਕੋਈ ਨਹੀਂ ਜਾਂਦਾ। ਫਿਰ ਉੱਥੇ ਦਰਸ਼ਨ ਪਾ ਕੇ ਜਾਂਦੇ ਹਾਂ, ਦਰਬਾਰ ਸਾਹਿਬ ਆਉਂਦੇ ਹਾਂ ਜ਼ਰੂਰ। ਬਹੁਤ ਵਧੀਆ ਜੀ, ਤੁਸੀਂ ਵੀ ਸਾਰੇ ਦਰਸ਼ਨ ਪਾਓ। ਵਾਹਿਗੁਰੂ ਦਾ ਜਦੋਂ ਹੁਕਮ ਹੁੰਦਾ, ਆਪਾਂ ਉਦੋਂ ਹੀ ਆ ਸਕਦੇ ਹਾਂ। ਵੈਸੇ ਹੁਕਮ ਤੋਂ ਬਿਨਾਂ ਤਾਂ ਆਪਾਂ ਇੱਕ ਕਦਮ ਨਹੀਂ ਤੁਰ ਸਕਦੇ। ਅੱਜ ਹੁਕਮ ਹੋਇਆ ਸੀ, ਆਪਾਂ ਆ ਗਏ ਹਾਂ, ਪਰ ਫਿਰ ਵੀ ਆਏ ਬਿਨਾਂ ਆਪਾਂ ਰਹਿ ਨਹੀਂ ਸਕਦੇ। ਬਹੁਤ ਹੀ ਸਕੂਨ ਮਿਲਦਾ ਆਪਾਂ ਜਦੋਂ ਗੁਰੂ ਘਰ ਆਉਂਦੇ ਹਾਂ, ਬਹੁਤ ਜ਼ਿਆਦਾ। ਇੱਧਰ ਵੀ ਦਰਬਾਰ ਸਾਹਿਬ, ਇੱਧਰ ਵੀ, ਉੱਧਰ ਧੁੱਪ ਹੈ ਬਹੁਤ। ਦਰਸ਼ਨ ਪਾਓ ਜੀ, ਚੀਮਾ ਸਾਹਿਬ ਆਏ ਹੋਏ ਹਾਂ ਆਪਾਂ, ਸਕੂਲ 'ਚ ਆਏ ਸੀ। ਫਿਰ ਕੋਲ ਦੀ ਲੰਘ ਨਹੀਂ ਹੁੰਦਾ ਜਦੋਂ ਆਪਾਂ ਆਉਂਦੇ ਹਾਂ। ਤੇ ਬਹੁਤ ਵਧੀਆ, ਇੰਨਾ ਸਕੂਨ ਮਿਲਦਾ ਨਾ ਇੱਥੇ ਆ ਕੇ, ਬਹੁਤ ਜ਼ਿਆਦਾ। ਤੇ ਇੰਨਾ ਵਧੀਆ ਹੈਗਾ, ਜਦੋਂ ਵੀ ਆਪਾਂ ਅਕਾਲ ਅਕੈਡਮੀ ਚੀਮੇ ਆਉਂਦੇ ਹਾਂ ਤੇ ਇੱਥੇ ਦਰਸ਼ਨ ਪਾ ਕੇ ਜ਼ਰੂਰ ਜਾਂਦੇ ਹਾਂ, ਜ਼ਰੂਰ ਆਉਂਦੇ ਹਾਂ। ਸਾਰੇ ਆਇਆ ਕਰੋ। ਇੱਥੇ ਬਾਬਾ ਅਤਰ ਸਿੰਘ ਜੀ ਦਾ ਜਨਮ ਸਥਾਨ ਵੀ ਆ ਇਸ ਪਿੰਡ 'ਚ, ਚੀਮਾ ਸਾਹਿਬ 'ਚ। ਤੇ ਆਪਾਂ ਉੱਥੇ ਤਾਂ ਆਪਾਂ ਗਏ ਨਹੀਂ ਹੈਗੇ, ਹੁਣ ਆਪਾਂ ਇੱਥੇ ਆਏ ਹੋਏ ਹਾਂ ਦਰਬਾਰ ਸਾਹਿਬ ਇੱਧਰਲੇ। ਉਹ ਨਵਾਂ ਨਵਾਂ ਬਣਿਆ ਜੀ। ਤੇ ਇੱਧਰ ਦਰਬਾਰ ਸਾਹਿਬ।